ਬਿਹਾਰ ਵਿਧਾਨ ਸਭਾ ਚੋਣਾਂ ਦੇ ਜਿਹੜੇ ਨਤੀਜੇ ਨੇ, ਉਹ ਲਗਾਤਾਰ ਸਾਹਮਣੇ ਆ ਰਹੇ ਨੇ, ਰੁਝਾਨ ਸਾਹਮਣੇ ਆ ਰਹੇ ਨੇ। ਤਾਂ ਹੁਣ ਐਨਡੀਏ ਜਿਹੜੀ ਉਹ 210 ਸੀਟਾਂ ਤੇ ਅੱਗੇ ਚੱਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਡਬਲ ਇੰਜਣ ਵਾਲੀ ਸਰਕਾਰ ਬਿਹਾਰ ਦੇ ਵਿੱਚ ਬਣਨ ਜਾ ਰਹੀ ਹੈ। ਜਿੱਤ ਹੋ ਚੁੱਕੀ ਹੈ, ਪਰ ਐਲਾਨ ਹੋਣਾ ਬਾਕੀ ਹੈ। ਚੋਣ ਕਮਿਸ਼ਨ ਨੇ ਹਾਲੇ ਤੱਕ ਐਲਾਨ ਨਹੀਂ ਕੀਤਾ। ਥੋੜੀ ਦੇਰ ਬਾਅਦ ਚੋਣ ਕਮਿਸ਼ਨ ਐਲਾਨ ਕਰ ਸਕਦਾ, ਪਰ ਲੇਕਿਨ ਐਨਡੀਏ ਜਿਹੜੀ ਉਹ 210 ਸੀਟਾਂ ਤੋਂ ਉੱਪਰ ਚੱਲ ਰਹੀ ਹੈ। ਬਿਹਾਰ ਤੋਂ ਵੱਡਾ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਅੱਜ ਵਿਧਾਨ ਸਭਾ ਚੋਣਾਂ ਦੇ ਜਿਹੜੇ ਰੁਝਾਨ ਨੇ, ਨਤੀਜੇ ਨੇ, ਉਹ ਸਾਹਮਣੇ ਆ ਰਹੇ ਨੇ। ਤਾਂ ਹੁਣ ਐਨਡੀਏ ਅੱਗੇ ਚੱਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬਿਹਾਰ ਵਿਧਾਨ ਸਭਾ ਚੋਣਾਂ 2025 ਦੇ ਨਤੀਜਿਆਂ ਵਿੱਚ ਭਾਰਤੀ ਜਨਤਾ ਪਾਰਟੀ ਅਤੇ ਉਸਦੇ ਸਾਥੀ ਦਲ ਐਨਡੀਏ ਮਿਲ ਕੇ ਇੱਕ ਵਾਰ ਫਿਰ ਬਿਹਾਰ ਦੇ ਵਿੱਚ ਆਪਣੀ ਸਰਕਾਰ ਬਣਾਉਣ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ 243 ਸੀਟਾਂ ਦੇ ਵਿੱਚੋਂ 210 ਸੀਟਾਂ ਤੇ ਐਨਡੀਏ ਅੱਗੇ ਚੱਲ ਰਹੀ ਹੈ, ਜਦਕਿ ਮਹਾਗਠਬੰਧਨ ਹੈ ਜਿਹੜਾ ਉਹ 35 ਸੀਟਾਂ ਤੇ ਅੱਗੇ ਚੱਲ ਰਿਹਾ। ਜ਼ਿਕਰਯੋਗ ਹੈ ਕਿ 2020 ਦੇ ਮੁਕਾਬਲੇ ਇਸ ਵਾਰ ਐਨਡੀਏ 65 ਤੋਂ ਵੱਧ ਸੀਟਾਂ ਤੇ ਅੱਗੇ ਹੈ, ਜਦਕਿ ਮਹਾਗਠਬੰਧਨ ਲਗਭਗ ਇੰਨੀਆਂ ਸੀਟਾਂ ਗੁਆ ਚੁੱਕਿਆ। ਜੇਡੀਯੂ ਜੋ ਕਿ ਪਿਛਲੀ ਵਾਰ 43 ਸੀਟਾਂ ਤੱਕ ਸੀਮਿਤ ਸੀ, ਇਸ ਵਾਰ 75 ਸੀਟਾਂ ਤੋਂ ਉੱਪਰ ਹੈ। ਇਸ ਦਾ ਮਤਲਬ ਹੈ ਕਿ ਨਿਤੀਸ਼ ਕੁਮਾਰ 10ਵੀਂ ਵਾਰ ਮੁੱਖ ਮੰਤਰੀ ਵਜੋਂ ਸਹੁੰ ਚੁੱਕ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਭਾਜਪਾ ਇਸ ਵਾਰ ਸਭ ਤੋਂ ਵੱਡੀ ਮਹਾਪਾਰਟੀ ਬਣ ਕੇ ਉੱਭਰੇਗੀ। ਮਹਾਗਠਬੰਧਨ ਦੇ ਵਿੱਚ ਆਰਜੇਡੀ 26 ਸੀਟਾਂ ਤੋਂ ਅੱਗੇ ਚੱਲ ਰਹੀ ਹੈ, ਜਦਕਿ ਕਾਂਗਰਸ 61 ਸੀਟਾਂ ਤੇ ਚੋਣ ਲੜ ਰਹੀ ਹੈ, ਸਿਰਫ 2 ਸੀਟਾਂ ਤੇ ਅੱਗੇ ਹੈ ਪ੍ਰਸ਼ਾਂਤ ਕਿਸ਼ੋਰ ਦੀ ਪਾਰਟੀ ਜਨਸੂਰਜ, ਜਦਕਿ 243 ਸੀਟਾਂ ਤੇ ਉਹ ਚੋਣ ਲੜ ਰਹੀ ਸੀ, ਜਿਸ ਨੇ ਆਪਣਾ ਖਾਤਾ ਨਹੀਂ ਖੋਲ੍ਹਿਆ ਸੀ। ਮੁਕੇਸ਼ ਸਾਹਨੀ ਦੀ ਪਾਰਟੀ ਇਸ ਸਮੇਂ ਬਿਨਾਂ ਵਿਰੋਧ ਦੇ ਹੈ। ਪ੍ਰਧਾਨ ਮੰਤਰੀ ਮੋਦੀ ਥੋੜੀ ਦੇਰ ਬਾਅਦ ਅੱਜ ਦਿੱਲੀ ਵਿੱਚ ਆ ਕੇ ਆਪਣੇ ਵਰਕਰਾਂ ਨੂੰ ਸੰਬੋਧਨ ਕਰ ਸਕਦੇ ਨੇ। ਪਰ ਦੂਜੇ ਪਾਸੇ ਜੇਕਰ ਆਪਾਂ ਦੇਖੀਏ ਤਾਂ ਬਿਹਾਰ ਦੀ ਰਾਜਧਾਨੀ ਦੇ ਵਿੱਚ ਔਰ ਹੋਰ ਵੱਖ-ਵੱਖ ਥਾਵਾਂ ਤੇ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਨੇ ਭਾਜਪਾ ਦੇ ਸਮੂਹ ਵਰਕਰਾਂ ਦੇ ਵੱਲੋਂ। ਅੰਮ੍ਰਿਤਸਰ ਦੇ ਵਿੱਚ ਵੀ ਔਰ ਬਿਹਾਰ ਦੇ ਵਿੱਚ ਵੀ, ਪੰਜਾਬ ਦੇ ਕਈ ਥਾਵਾਂ ਤੇ ਭਾਜਪਾ ਦੇ ਵਰਕਰਾਂ ਵੱਲੋਂ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਨੇ। ਹਾਲਾਂਕਿ ਚੋਣ ਕਮਿਸ਼ਨ ਨੇ ਹਾਲੇ ਐਲਾਨ ਕਰਨਾ ਜਿੱਤ ਦਾ, ਪਰ ਲੇਕਿਨ ਜਿਹੜੇ ਨਿਤੀਸ਼ ਕੁਮਾਰ ਨੇ ਉਹ ਲਗਭਗ ਉਹਨਾਂ ਦੀ ਜਿੱਤ ਤੈਅ ਮੰਨੀ ਜਾ ਰਹੀ ਹੈ, ਐਨਡੀਏ ਦੀ ਜਿੱਤ ਤੈਅ ਮੰਨੀ ਜਾ ਰਹੀ ਹੈ, ਕਿਉਂਕਿ 243 ਸੀਟਾਂ ਦੇ ਵਿੱਚੋਂ ਬਹੁਮਤ ਲਈ ਕਹਿ ਸਕਦੇ ਹਾਂ ਕਿ 122 23 ਸੀਟਾਂ ਚਾਹੀਦੀਆਂ ਨੇ, ਜਦਕਿ ਭਾਜਪਾ ਦੇ ਕੋਲੇ ਇਸ ਵੇਲੇ 210 ਸੀਟਾਂ ਤੋਂ ਉੱਪਰ ਚੱਲ ਰਹੀ ਹੈ। ਥੋੜਾ ਜਿਹਾ ਫਰਕ ਹੈ, ਜਿਹੜੀ ਭਾਜਪਾ ਉਹਨਾਂ ਨੂੰ ਹੋਰ ਸੀਟਾਂ ਮਿਲਣ ਦੀ ਉਮੀਦ ਜਤਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬਿਹਾਰ ਦੇ ਵਿੱਚ ਹੁਣ ਐਨਡੀਏ ਅੱਗੇ ਚੱਲ ਰਹੀ ਹੈ। ਡਬਲ ਇੰਜਣ ਵਾਲੀ ਸਰਕਾਰ ਐਨਡੀਏ ਆਪਣੀ ਦੁਬਾਰਾ ਫਿਰ ਤੋਂ ਬਣਾਉਣ ਜਾ ਰਹੀ ਹੈ। ਨਿਤੀਸ਼ ਕੁਮਾਰ ਦੁਬਾਰਾ ਫਿਰ ਬਿਹਾਰ ਦੇ ਮੁੱਖ ਮੰਤਰੀ ਬਣ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਪ੍ਰਮੁੱਖ ਵਿਰੋਧੀ ਧਿਰਾਂ ਦੇ ਵਿੱਚੋਂ ਜਿਹੜੇ ਵਿਰੋਧੀ ਉਮੀਦਵਾਰ ਨੇ, ਉਹਨਾਂ ਦੇ ਵਿੱਚੋਂ ਤੇਜਸਵੀ ਯਾਦਵ ਰਘੋਪੁਰ 'ਚ ਪਿੱਛੇ ਚੱਲ ਰਿਹਾ, ਉਹਨਾਂ ਦਾ ਵੱਡਾ ਭਰਾ ਤੇਜ ਪ੍ਰਤਾਪ ਵੀ ਮਹੂਆ ਤੋਂ ਪਿੱਛੇ ਚੱਲ ਰਿਹਾ, ਜਦਕਿ ਸਮਰਾਟ ਚੌਧਰੀ ਤਾਰਾਪੁਰ ਤੋਂ ਅੱਗੇ ਨੇ। ਪਵਨ ਸਿੰਘ ਦੀ ਪਤਨੀ ਕਰੈਕਟਰ 'ਚ ਲਗਾਤਾਰ ਪਿੱਛੇ ਹੈ। ਇਸ ਤੋਂ ਇਲਾਵਾ ਹੋਰ ਜਿਹੜੇ ਉਮੀਦਵਾਰ ਨੇ, ਆਜ਼ਾਦ ਉਮੀਦਵਾਰ ਨੇ, ਉਹ ਅੱਗੇ ਹਨ। ਇਸ ਵਾਰ ਬਿਹਾਰ ਵਿਧਾਨ ਸਭਾ ਜਿਹੜੀਆਂ ਚੋਣਾਂ ਹੋਈਆਂ ਨੇ, ਉਹ ਦੋ ਪੜਾਵਾਂ 'ਚ ਹੋਈਆਂ ਨੇ। 76.10% VOTING ਹੋਈ ਹੈ। ਇਹ ਇੱਕ ਨਵਾਂ ਰਿਕਾਰਡ ਹੈ ਜੋ ਕਿ 2020 ਦੀਆਂ ਵਿਧਾਨ ਸਭਾ ਚੋਣਾਂ ਨਾਲੋਂ ਲਗਭਗ 10% VOTING ਆ ਜਿਹੜਾ ਉਹ ਵਧਿਆ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਮਹਿਲਾਵਾਂ ਨੇ, ਯਾਨੀ ਕਿ ਜਿਹੜੀਆਂ ਬਿਹਾਰ ਦੀਆਂ ਔਰਤਾਂ ਨੇ, ਉਹਨਾਂ ਨੇ ਜ਼ਿਆਦਾ VOTING ਕੀਤੀ ਹੈ। 10% VOTING ਹੈ ਜਿਹੜੀ ਉਹ ਬਿਹਾਰ ਦੇ ਵਿੱਚ ਵਧੀ ਹੈ। ਤੁਹਾਨੂੰ ਦੱਸ ਦਈਏ ਕਿ ਬਿਹਾਰ ਦੇ ਵਿੱਚ ਹੁਣ ਨੀਤੀਸ਼ ਕੁਮਾਰ ਅਤੇ BJP, ਯਾਨੀ ਕਿ ਮਹਾਗਠਬੰਧਨ ਆ ਜਿਹੜਾ ਹੈ ਨਾ ਐਨਡੀਏ ਵਾਲਾ, ਉਹ ਮਿਲ ਕੇ ਹੁਣ ਸਰਕਾਰ ਬਣਾਉਣ ਜਾ ਰਹੇ ਨੇ। ਜੇਡੀਯੂ ਅਤੇ ਐਨਡੀਏ, BJP ਆ ਐਨਡੀਏ ਦੀ ਸਰਕਾਰ ਬਣਾਉਣ ਜਾ ਰਹੇ ਨੇ ਔਰ ਜਿਹੜੇ ਨੀਤੀਸ਼ ਕੁਮਾਰ ਨੇ ਉਹ ਹੁਣ 10ਵੀਂ ਵਾਰ ਮੁੱਖ ਮੰਤਰੀ ਬਣਨ ਜਾ ਰਹੇ ਨੇ। ਇਸ ਤੋਂ ਪਹਿਲਾਂ ਵੀ ਉਹ 9 ਵਾਰੀ ਮੁੱਖ ਮੰਤਰੀ ਬਣ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਬਿਹਾਰ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਤੇ ਦੇਸ਼ ਭਰ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਹੁਣ ਤੱਕ ਦੇ ਜਿਹੜੇ ਅੰਕੜੇ ਸਾਹਮਣੇ ਆ ਰਹੇ ਨੇ, ਉਹ ਐਨਡੀਏ ਨੂੰ ਮਜ਼ਬੂਤ ਭਾਰੀ ਬਹੁਮਤ ਨਾਲ ਜਿਤਾਉਂਦੇ ਨਜ਼ਰ ਆ ਰਹੇ ਨੇ। ਜੇਕਰ ਇਹ ਭਵਿੱਖਬਾਣੀ ਸੱਚ ਸਾਬਤ ਹੁੰਦੀ ਹੈ ਤਾਂ ਰਾਜ ਵਿੱਚ ਫਿਰ ਤੋਂ ਸੱਤਾ ਦੀ ਵਾਗਡੋਰ ਇੱਕ ਵਾਰ ਫਿਰ ਨੀਤੀਸ਼ ਕੁਮਾਰ ਕੋਲ ਹੋਵੇਗੀ। ਉਹ ਮੁੱਖ ਮੰਤਰੀ ਵਜੋਂ ਇੱਕ ਨਵਾਂ ਇਤਿਹਾਸ ਰਚਣਗੇ। ਬਿਹਾਰ ਦੀ ਰਾਜਨੀਤੀ ਵਿੱਚ ਪਿਛਲੇ 2 ਦਹਾਕਿਆਂ ਤੋਂ ਇੱਕ ਗੱਲ ਲਗਭਗ ਸਥਿਰ ਰਹੀ ਹੈ ਕਿ ਸੱਤਾ ਦੀ ਵਾਗਡੋਰ ਹਮੇਸ਼ਾ ਨੀਤੀਸ਼ ਕੁਮਾਰ ਦੇ ਹੱਥਾਂ ਵਿੱਚ ਰਹਿੰਦੀ ਹੈ, ਭਾਵੇਂ ਸਮੀਕਰਨ ਜਾਂ ਫਿਰ ਗੱਠਜੋੜ ਬਦਲ ਜਾਣ। ਕਹਿਣ ਦਾ ਭਾਵ ਇਹ ਆ ਕਿ ਗੱਠਜੋੜ ਹੋਵੇ ਜਾਂ ਫਿਰ ਸਿਆਸੀ ਜਿਹੜੇ ਸਮੀਕਰਨ ਨੇ ਉਹ ਚਾਹੇ ਕੁਝ ਵੀ ਹੋਣ, ਪਰ ਲੇਕਿਨ ਜਿਹੜੀ ਸਿਆਸਤ ਦੀ ਵਾਗਡੋਰ ਹੈ ਉਹ ਹਮੇਸ਼ਾ ਨੀਤੀਸ਼ ਕੁਮਾਰ ਦੇ ਹੱਥਾਂ ਵਿੱਚ ਰਹਿੰਦੀ ਹੈ। ਸੋ ਇਸ ਕਰਕੇ ਉਹਨਾਂ ਨੂੰ ਪਲਟੂ ਰਾਮ ਵੀ ਉਹਨਾਂ ਦਾ ਨਾਮ ਰੱਖਿਆ ਗਿਆ, ਪਲਟੂ ਰਾਮ ਉਹਨਾਂ ਨੂੰ ਕਿਹਾ ਜਾਂਦਾ। ਸੋ ਉਹ ਕਦੋਂ ਪਲਟ ਜਾਣ, ਕਦੋਂ ਬਾਜ਼ੀ ਨੂੰ ਪਲਟਾ ਦੇਣ, ਕੁਝ ਪਤਾ ਨਹੀਂ ਲੱਗਦਾ ਉਹ। ਲੇਕਿਨ ਜਿਹੜੇ ਸੱਤਾ ਦੀਆਂ ਚਾਬੀਆਂ ਨੇ ਜਿਹੜੀਆਂ ਸਿਆਸਤ ਦੀਆਂ, ਉਹ ਆਪਣੇ ਹੱਥਾਂ ਵਿੱਚ ਰੱਖਦੇ ਨੇ, ਭਾਵੇਂ ਕਿ ਗੱਠਜੋੜ ਆ ਕਿਸੇ ਨਾਲ ਵੀ ਹੋਵੇ। ਨੀਤੀਸ਼ ਕੁਮਾਰ ਦੇ ਰਾਜਨੀਤਿਕ ਸਫ਼ਰ ਦੀਆਂ ਮੁੱਖ ਦੋ ਗੱਲਾਂ ਨੇ ਜਿਹੜੀਆਂ ਮੁੱਖ ਗੱਲਾਂ ਨੇ ਨੀਤੀਸ਼ ਕੁਮਾਰ ਦੇ ਰਾਜਨੀਤਿਕ ਸਫ਼ਰ ਦੀਆਂ ਮੁੱਖ ਗੱਲਾਂ ਨੇ ਜਿਹੜੀਆਂ, ਨੀਤੀਸ਼ ਕੁਮਾਰ 9 ਵਾਰੀ ਬਿਹਾਰ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕ ਹਟੇ ਹਨ, ਜੋ ਕਿ ਭਾਰਤੀ ਰਾਜਨੀਤੀ ਵਿੱਚ ਇੱਕ ਦੁਰਲੱਭ ਰਿਕਾਰਡ ਹੈ। ਜੇਕਰ 2025 ਦੇ ਚੋਣ ਨਤੀਜੇ ਐਨਡੀਏ ਦੇ ਹੱਕ ਵਿੱਚ ਆਉਂਦੇ ਹਨ ਤਾਂ ਹੁਣ ਉਹ 10ਵੀਂ ਵਾਰ ਬਿਹਾਰ ਦੇ ਮੁੱਖ ਮੰਤਰੀ ਬਣ ਕੇ ਨਵਾਂ ਰਿਕਾਰਡ ਕਾਇਮ ਕਰਨਗੇ। ਉਹਨਾਂ ਦਾ ਪਹਿਲਾ ਕਾਰਜਕਾਲ 2000 ਵਿੱਚ ਸਿਰਫ 7 ਦਿਨਾਂ ਦਾ ਰਿਹਾ, ਕਿਉਂਕਿ ਉਹ ਬਹੁਮਤ ਸਾਬਤ ਨਹੀਂ ਕਰ ਸਕੇ। ਨੀਤੀਸ਼ ਕੁਮਾਰ ਨੇ ਸੱਤਾ ਵਿੱਚ ਬਣੇ ਰਹਿਣ ਲਈ ਕਈ ਵਾਰ ਗੱਠਜੋੜ ਬਦਲੇ, ਜਿਸ ਕਾਰਨ ਉਹਨਾਂ ਨੂੰ ਪਲਟੂ ਰਾਮ ਦਾ ਉਪਨਾਮ ਮਿਲਿਆ, ਜਿਸ ਨੇ ਭਾਜਪਾ ਦੀ ਅਗਵਾਈ ਵਾਲੀ ਐਨਡੀਏ ਅਤੇ ਆਰਜੇਡੀ ਦੀ ਅਗਵਾਈ ਵਾਲੇ ਮਹਾਗਠਬੰਧਨਾਂ ਦੋਵਾਂ ਨਾਲ ਸਰਕਾਰਾਂ ਬਣਾਈਆਂ। ਉਹ ਸਾਲ 2013 ਅਤੇ 17, 22 ਅਤੇ 24 ਵਿੱਚ ਘੱਟੋ ਘੱਟ 4 ਵਾਰ ਗੱਠਜੋੜ ਬਦਲ ਕੇ ਸੱਤਾ ਵਿੱਚ ਬਣੇ ਰਹਿਣ ਲਈ ਨਾਟਕੀ ਫੈਸਲੇ ਲੈ ਚੁੱਕੇ ਹਨ। ਗੱਠਜੋੜ ਵਿੱਚ ਉਤਰਾਅ ਚੜ੍ਹਾਅ ਦੇ ਬਾਵਜੂਦ ਵੀ ਉਹਨਾਂ ਨੇ ਪਿਛਲੇ 2 ਦਹਾਕਿਆਂ ਤੋਂ ਹਮੇਸ਼ਾ ਸੱਤਾ ਦੀ ਚਾਬੀ ਆਪਣੇ ਹੱਥ ਵਿੱਚ ਰੱਖੀ ਹੈ, ਜਿਸ ਕਾਰਨ ਉਹ ਬਿਹਾਰ ਦੀ ਰਾਜਨੀਤੀ ਦਾ ਸਥਾਈ ਮੁੱਖ ਮੰਤਰੀ ਬਣ ਚੁੱਕੇ ਹਨ। ਤੁਹਾਨੂੰ ਦੱਸ ਦਈਏ ਕਿ 2010 ਵਿੱਚ ਜੇਡੀਯੂ ਨੇ 115 ਸੀਟਾਂ ਜਿੱਤ ਕੇ ਇੱਕ ਰਿਕਾਰਡ ਬਣਾਇਆ ਸੀ, ਪਰ 2020 ਦੇ ਵਿੱਚ ਇਹ ਗਿਣਤੀ ਘਟ ਕੇ 43 ਹੋ ਗਈ ਸੀ। ਇਸ ਦੇ ਬਾਵਜੂਦ ਐਨਡੀਏ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ। ਹੁਣ ਜਿਹੜੇ ਰੁਝਾਨ ਸਾਹਮਣੇ ਆ ਰਹੇ ਨੇ, 2025 ਦੇ ਜਿਹੜੇ ਅੰਕੜੇ ਸਾਹਮਣੇ ਆ ਰਹੇ ਨੇ, ਇੱਕ ਵਾਰ ਫਿਰ ਐਨਡੀਏ ਨੂੰ ਭਾਰੀ ਬਹੁਮਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਇਸ ਦੌਰਾਨ ਦੇਖਣਾ ਹੋਵੇਗਾ ਕਿ ਦਿਲਚਸਪ ਇਹ ਹੋਵੇਗਾ ਕਿ ਨਿਤੀਸ਼ ਕੁਮਾਰ ਇਸ ਵਾਰ ਵੀ ਗੱਠਜੋੜ ਰਾਜਨੀਤੀ ਦੇ ਕੇਂਦਰ ਵਿੱਚ ਆਪਣੀ ਸਥਿਤੀ ਬਰਕਰਾਰ ਰੱਖਣ ਦੇ ਯੋਗ ਹੁੰਦੇ ਹਨ ਜਾਂ ਨਹੀਂ। ਫਿਲਹਾਲ ਲਗਭਗ ਇਹ ਤੈਅ ਹੈ ਕਿ ਜਿਹੜੇ ਨਿਤੀਸ਼ ਕੁਮਾਰ ਨੇ ਉਹ ਹੁਣ ਦੁਬਾਰਾ ਮੁੱਖ ਮੰਤਰੀ ਬਣ ਸਕਦੇ ਨੇ। ਐਲਾਨ ਹੋਣਾ ਬਾਕੀ ਹੈ, ਕਿਉਂਕਿ ਬਹੁਮਤ ਦੇ ਵਾਸਤੇ 122 ਸੀਟਾਂ ਚਾਹੀਦੀਆਂ ਨੇ। 243 ਸੀਟਾਂ ਵਿੱਚੋਂ ਜਿੱਤ ਲਈ 122 ਸੀਟਾਂ ਚਾਹੀਦੀਆਂ ਨੇ, ਜਦਕਿ ਭਾਜਪਾ ਦੇ ਕੋਲੇ ਇਸ ਵਾਰ ਭਾਜਪਾ 210 ਸੀਟਾਂ ਤੇ ਅੱਗੇ ਚੱਲ ਰਹੀ ਹੈ, ਯਾਨੀ ਕਿ ਜਿਹੜਾ ਐਨਡੀਏ ਆ ਉਹ 210 ਸੀਟਾਂ ਤੇ ਅੱਗੇ ਚੱਲ ਰਿਹਾ। ਸੋ ਜਿੱਤ ਪੱਕੀ ਹੈ, ਪਰ ਐਲਾਨ ਹੋਣਾ ਬਾਕੀ ਹੈ। ਇਸ ਨੂੰ ਜਿਸ ਦੇ ਚੱਲਦਿਆਂ Punjab ਦੇ ਵਿੱਚ, ਬਿਹਾਰ ਦੇ ਵਿੱਚ, ਰਾਜਧਾਨੀ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਨੇ।